ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਕੀ ਮਾਮਲਾ?
ਇਹ ਮਾਮਲਾ ਇਹ ਹੈ ਜੀ, ਸਕੂਟਰ ਮਾਰਕੀਟ ਦੇ ਵਿੱਚ ਮੇਰੀ ਦੁਕਾਨ ਹੈ ਅਨੇਜਾ ਆਟੋ ਨਾਂ ਤੇ ਜੀ। 23/9/2025 ਨੂੰ ਦੁਕਾਨ ਦੇ ਬਾਹਰ ਇੱਕ ਸਵਿਫਟ ਕਾਰ ਈ ਰਿਕਸ਼ਾ ਦੀ ਆਪਸੀ ਝੜਪ ਹੋਈ, ਜਿਸ ਨੂੰ ਛੁਡਾਉਣ ਦੇ ਲਈ ਬਜ਼ੁਰਗ ਨੂੰ ਮੈਂ ਗਿਆ, ਉੱਥੇ ਗਾਲੀ ਗਲੋਚ ਕਰ ਰਹੇ ਸੀ। ਉਹਨਾਂ ਨੂੰ ਸਮਝਾਉਣ ਤੋਂ ਬਾਅਦ ਭੇਜ ਦਿੱਤਾ ਗਿਆ ਔਰ ਕਾਰ ਚਾਲਕ ਸਾਡੇ ਨਾਲ ਹੀ ਬਹਿਸੀਆ ਕਰਕੇ ਕੁੱਟਮਾਰ ਕਰਨ ਲੱਗ ਗਿਆ, ਜਿਸ ਦੇ ਉਪਰੰਤ ਦੂਸਰੇ ਦਿਨ ਸਾਨੂੰ ਪਤਾ ਲੱਗਦਾ ਹੈ ਕਿ ਸਾਡੇ ਉੱਤੇ ਪੁਲਿਸ ਕਾਰਵਾਈ ਡਿਵੀਜ਼ਨ ਨੰਬਰ 6 ਦੇ ਵਿੱਚ ਮੁਕੱਦਮਾ ਦਰਜ ਕਰਾ ਦਿੱਤਾ ਗਿਆ, ਜੋ ਕਿ ਇਹ ਸਾਰਾ ਝੂਠਾ ਹੈ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਇਸ ਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ। ਸਾਡੇ ਹਲਕਾ MLA Kulwant Sidhu ji ਨੂੰ, ਮਾਰਕੀਟ ਪ੍ਰਧਾਨ ਜੀ ਨੂੰ ਐਸੋਸੀਏਸ਼ਨ ਨਾਲ ਲੈ ਕੇ ਉੱਥੇ ਪੱਖ ਰੱਖਿਆ, ਜੋ ਉਹਨਾਂ ਨੇ ਬਰੀਕੀ ਨਾਲ ਜਾਂਚ ਕਰਨ ਨੂੰ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਗਿਆ, ਜੋ 2 ਤੋਂ 3 ਦਿਨ ਦੇ ਵਿੱਚ ਬਰੀਕੀ ਨਾਲ ਜਾਂਚ ਹੋਈ ਔਰ ਪੁਲਿਸ ਪ੍ਰਸ਼ਾਸਨ ਨੇ ਕ੍ਰੋਸ ਮਾਮਲਾ ਦਰਜ ਕਰਕੇ ਸਾਨੂੰ ਹੱਕ ਦਿੱਤਾ, ਸਾਡੀ ਸੁਣਵਾਈ ਕੀਤੀ, ਜੋ ਅਸੀਂ ਪੰਜਾਬ ਪੁਲਿਸ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਹਲਕਾ MLA ਸਾਹਿਬ ਆਮ ਆਦਮੀ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਸਾਡੇ ਪ੍ਰਧਾਨ ਜੀ ਸਾਨੂੰ ਸਾਰਾ ਦੱਸਣਗੇ।
ਹਾਂਜੀ ਪ੍ਰਧਾਨ ਜੀ, ਕੀ ਕਹੋਗੇ?
ਦੇਖੋ ਜੀ, ਜਦੋਂ ਮਾਰਕੀਟ ਦੇ ਵਿੱਚ ਇੱਕ ਝਗੜਾ ਹੋਇਆ, ਜਿਹਦਾ ਮੈਨੂੰ 24 ਤਰੀਕ ਨੂੰ ਪਤਾ ਲੱਗਿਆ ਕਿ ਇੱਕ ਬਾਜ਼ਾਰ ਦੇ ਵਿੱਚ ਕੋਈ ਲੜਾਈ ਝਗੜਾ ਹੋਇਆ, ਜਿਹਦੀ ਮੈਂ ਸਾਡੇ ਮੈਂਬਰ ਸੋਨੂ ਅਨੇਜਾ ਜੀ ਆਟੋ ਡੀਲ ਤੋਂ ਸਾਡੇ ਕੋਲ ਪਹੁੰਚੇ ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਇੱਦਾਂ ਇੱਦਾਂ ਮੈਂ ਤਾਂ ਇੱਕ ਬਜ਼ੁਰਗ ਬੰਦੇ ਨੂੰ ਛੁਡਾਉਣ ਗਿਆ ਸੀ, ਇੱਕ ਬਜ਼ੁਰਗ ਬੰਦੇ ਉੱਤੇ ਬਹੁਤ ਜ਼ਿਆਦਾ ਗਲਤ ਬਿਹੇਵ ਕਰ ਰਹੇ ਸੀ, ਉਹਨੂੰ ਮਾਰਨ ਦੀ ਕੋਸ਼ਿਸ਼ ਕਰ ਰਹੇ ਸੀ।
ਕਿਹੜੀ ਜਗ੍ਹਾ ਦਾ ਮਾਮਲਾ ਸੀ?
ਇਹ ਗਿੱਲ ਰੋਡ ਸਕੂਟਰ ਮਾਰਕੀਟ ਦਾ ਮਾਮਲਾ ਜੀ। ਤੇ ਜਦੋਂ ਇਹ ਅਸੀਂ ਦੇਖਿਆ ਵੀ ਉਹ ਬੰਦੇ ਕੁਝ ਪਾਵਰਫੁਲ ਹੋਣੇ ਆ ਜੀ, ਜਿਨ੍ਹਾਂ ਨੇ ਧੱਕੇ ਨਾਲ ਸਰਕਾਰ 'ਚ ਜਾ ਕੇ ਹੋਣੀ ਪਾਵਰ ਪੂਵਰ ਹੋਣੀ ਉਹਨਾਂ ਦੀ ਕਿਸ ਲੈਵਲ ਤੇ, ਤੇ ਉਹਨਾਂ ਨੇ ਧੱਕੇ ਨਾਲ ਡਿਵੀਜ਼ਨ ਨੰਬਰ 6 ਦੇ ਵਿੱਚ ਪਰਚਾ ਦਰਜ ਕਰਾਤਾ ਸਾਡੇ ਬੰਦਿਆਂ ਦੇ ਉੱਤੇ। ਫਿਰ ਇਹਦੀ ਗੁਹਾਰ ਲੈ ਕੇ ਮੈਂ SHO division number 6 ਕੋਲ ਵੀ ਪਹੁੰਚਿਆ, ਸਾਡੇ ਹਲਕਾ ਦੇ MLA ਹੈ ਕੁਲਵੰਤ ਸਿੰਘ ਸਿੱਧੂ ਜੀ ਕੋਲ ਪਹੁੰਚਿਆ ਵੀ ਸਰ, ਸਾਡੇ ਨਾਲ ਧੱਕਾ ਕੀਤਾ ਗਿਆ, ਸਾਨੂੰ ਇਨਸਾਫ ਦਿਵਾਇਆ ਜਾਵੇ। ਜੇ ਸਾਡੇ ਅਸੀਂ ਤਾਂ ਕੋਈ ਲੜਾਈ ਝਗੜੇ ਸੀਗੇ ਨਹੀਂ, ਈਵਨ ਕਿ ਉਹ ਬੰਦੇ, ਮੈਂ ਤੁਹਾਨੂੰ ਵੀਡੀਓ ਵੀ ਦਿਖਾ ਸਕਦਾ ਕਿ ਲੜਾਈ ਝਗੜਾ ਹੋਣ ਤੋਂ ਬਾਅਦ ਇਹਨਾਂ ਨੇ ਛੁਡਾਤਾ, ਉਹ ਚਲੇ ਗਏ।
ਵੀਡੀਓ CCTV ਤੁਹਾਡੇ ਕੋਲ?
ਕੀ ਲੱਗਦਾ ਲੜਾਈ ਛਡਾਉਣ ਦੇ ਚੱਕਰਾਂ 'ਚ?
ਲੜਾਈ ਛੁਡਾਉਣ ਦੇ ਚੱਕਰ ਜੀ, ਆਹ ਦੇਖੋ ਇੱਧਰ, ਮੈਂ ਤੁਹਾਨੂੰ ਇੱਕ ਸਿੰਪਲ ਜਿਹੀ ਵੀਡੀਓ ਦਿਖਾਣਾ ਕਿ ਇਹ ਬੰਦੇ ਕਾਰ ਬੈਕ ਲੈ ਕੇ ਆਏ ਤੇ ਕੁਝ ਬੰਦਿਆਂ ਦੇ ਨਾਲ ਇਹਨਾਂ ਤੇ ਆ ਕੇ ਹਮਲਾ ਵੀ ਕੀਤਾ ਉਹਨਾਂ ਨੇ। ਇਹ ਸਵਿਫਟ ਕਾਰ ਸੀ ਉਹਨਾਂ ਦੇ ਕੋਲ, ਜਿਹਦਾ ਨੰਬਰ ਵੇਰਵਾ ਉਹਨਾਂ ਨੇ ਆ ਜਾ ਰਹੀ ਹੈ ਸਵਿਫਟ ਬੈਕ, ਇਹ ਬੈਕ ਇਹਨਾਂ ਦੀ ਦੁਕਾਨ ਤੇ ਜਾ ਰਹੀ ਹੈ ਇਹਨਾਂ ਨਾਲ ਝਗੜਾ ਕਰਨ ਵਾਸਤੇ। ਇਹ ਸਵਿਫਟ ਦਾ ਵੇਰਵਾ ਵੀ ਉਹਨਾਂ ਨੇ ਆਪ ਹੀ ਪਵਾਇਆ ਪਰਚੇ ਦੇ ਵਿੱਚ ਵੀ ਆਹ ਕਾਰ ਨੰਬਰ ਤੇ ਸੀਗੇ।
ਕੀ ਲੱਗਦਾ ਲੜਾਈ ਛਡਾਣੀ ਮਹਿੰਗੀ ਪੈ ਗਈ?
ਮੈਂ ਬਿਲਕੁਲ ਜੀ, ਬਿਲਕੁਲ ਮਹਿੰਗੀ ਪੈ ਜਾਂਦੀ ਹੈ ਜੀ, ਬਟ ਸਾਨੂੰ ਵੀ ਇਨਸਾਫ ਚਾਹੀਦਾ ਸੀ। ਸਾਡੇ ਅੱਜ ਮੈਂ ਆਮ ਆਦਮੀ ਪਾਰਟੀ ਦਾ, ਸਾਡੇ MLA ਸਾਹਿਬ ਦਾ ਤੇ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਸੁਣਵਾਈ ਕੀਤੀ। ਇਹ 3 ਦਿਨਾਂ ਦੇ ਅੰਦਰ ਉਹਨਾਂ ਦੇ ਕ੍ਰਾਸ ਪਰਚਾ ਦਿੱਤਾ। ਅਸੀਂ ਮੰਗ ਕਰਦੇ ਹਾਂ ਜਿਹੜੀ ਉਹਨਾਂ ਦੇ ਬਣਦੀ ਕਾਰਵਾਈ ਹੈ ਉਹ ਅਮਲ 'ਚ ਲਿਆਈ ਜਾਵੇ ਤੇ ਸਾਨੂੰ ਪੂਰਾ ਇਨਸਾਫ ਦਿਵਾਇਆ ਜਾਵੇ ਜੀ।
ਤੇ ਇਹ ਜਿਹੜਾ ਮਾਮਲਾ ਸੀਗਾ, ਕਿੰਨੇ ਦਿਨ ਪਹਿਲੇ ਦਾ ਮਾਮਲਾ ਸੀ?
ਇਹ ਅੱਜ ਤੋਂ ਜੀ ਤਕਰੀਬਨ 23/9 ਨੂੰ ਮੇਰਾ ਝਗੜਾ ਹੋਇਆ ਸੀਗਾ ਇਸ ਚੀਜ਼ ਦਾ, ਤੇ ਪੁਲਿਸ ਪ੍ਰਸ਼ਾਸਨ ਵੱਲੋਂ 30/9 ਨੂੰ ਸਾਡੇ ਤੇ ਪਰਚਾ, ਸਾਡੇ ਬੰਦਿਆਂ ਤੇ ਪਰਚਾ ਕੀਤਾ ਗਿਆ।
ਜੋ ਕਿ ਬਿਨਾਂ ਵੈਰੀਫਿਕੇਸ਼ਨ ਤੋਂ ਕੀਤਾ ਗਿਆ ਸੀਗਾ, ਬਟ ਫਿਰ ਵੀ ਅਸੀਂ ਅੱਜ ਧੰਨਵਾਦ ਕਰਦੇ ਹਾਂ ਕਿ ਸਾਡੀ ਇਨਸਾਫ ਮਿਲਿਆ, ਸਾਡਾ ਕ੍ਰਾਸ ਪਰਚਾ ਦੇ ਕੇ ਸਾਨੂੰ ਪੁਲਿਸ ਨੇ ਇਨਸਾਫ ਦਿੱਤਾ ਜੀ।
ਮਤਲਬ ਹੁਣ ਤੁਸੀਂ ਪੂਰੇ ਸੈਟੀਸਫਾਈਡ ਹੋ?
ਸੈਟੀਸਫਾਈਡ ਹੈ ਜੀ। ਜੋ ਸਾਡੀ ਹੁਣ ਸਾਨੂੰ, ਮੈਨੂੰ ਇਹ ਦੇਖੋ ਜੀ, ਜੇ ਦਰ ਦਰ ਧੱਕੇ ਖਾਣੇ ਪੈਣ ਤਾਂ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ। ਸਾਡੀ ਪ੍ਰਸ਼ਾਸਨ ਨੇ ਸੁਣੀ, ਬਰੀਕੀ ਨਾਲ ਜਾਂਚ ਕੀਤੀ, MLA ਸਾਹਿਬ ਨੇ ਸੁਣੀ, ਉਹਨਾਂ ਨੇ ਆਦੇਸ਼ ਦਿੱਤੇ ਵੀ ਭਾਈ ਇਹਨਾਂ ਦੀ ਬਰੀਕੀ ਜਾਂਚ ਕੀਤੀ ਜਾਵੇ, ਜੇ ਇਹ ਕਸੂਰਵਾਰ ਹੈਗੇ ਆ ਇਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ, ਉਹ ਕਸੂਰਵਾਰ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ। ਦੋਨਾਂ ਦੇ ਪਰਚਾ ਦਰਜ ਹੋਇਆ, ਬਾਕੀ ਜੋ ਅੱਗੇ ਅਦਾਲਤੀ ਕਾਰਵਾਈ ਹੋਊਗੀ ਅਸੀਂ ਉਹ ਨਿਪਟਾਂਗੇ।
ਕਿਹੜੇ ਥਾਣੇ ਦਾ ਮਾਮਲਾ ਸੀ?
ਇਹ ਡਿਵੀਜ਼ਨ ਨੰਬਰ 6 ਦਾ ਮਾਮਲਾ ਜੀ।
ਠੀਕ ਹੈ।
ਚਲੋ।